ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਸਵੇਰੇ 4 ਕੁ ਵਜੇ ਦੇ ਕਰੀਬ ਅੱਡਾ KOT Fatuhi ਦੇ ਵਿੱਚ ਟਿੱਪਰ ਦਾ ਤੇ i20 ਕਾਰ ਦਾ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਕਾਰ ਚਾਲਕ ਦਾ ਕਾਫੀ ਨੁਕਸਾਨ ਹੋਇਆ ਆ। ਟਿੱਪਰ 30-40 ਫੁੱਟ ਕਾਰ ਨੂੰ, i20 ਨੂੰ ਘੜੀਸਦਾ ਲੈ ਗਿਆ। ਅੱਜ ਇਹਦੇ ਵਿੱਚ ਤੁਸੀਂ ਆ ਕਾਰ ਦਾ ਨੰਬਰ ਦੇਖ ਸਕਦੇ ਆ। ਇਹ ਕਾਰ ਦਾ ਨੰਬਰ ਦੇਖ ਲਓ ਜੀ, i20 ਕਾਰ ਆ, ਇਹਦਾ ਨੰਬਰ ਦੇਖ ਲਓ। ਕਾਫੀ ਨੁਕਸਾਨੀ ਗਈ ਗੱਡੀ। ਗੱਡੀ ਦੇ ਵਿੱਚ ਪੰਜ ਸਵਾਰ ਸਨ। ਇਹ ਪਿੰਡ ਭਵਾਨੀਪੁਰ ਦੀ ਗੱਡੀ ਆ। ਬਾਕੀਆਂ ਦਾ ਵੇਰਵਾ ਵੀ ਤੁਹਾਨੂੰ ਦਿੰਦੇ ਆ। ਗੱਡੀ ਦੇ ਲੋਕ ਕਾਫੀ ਨੁਕਸਾਨੀ ਗਈ ਆ। ਇਹ ਮੂਹਰਲਾ ਬੰਪਰ ਜਿਹੜਾ ਆ ਗੱਡੀ ਦਾ ਆ ਪਿਆ ਵਾ, ਤੁਸੀਂ ਦੇਖ ਸਕਦੇ ਆ ਜੀ। ਇਹ ਪੁਲ ਦੇ ਬਿਲਕੁਲ ਨਾਲ ਪਿਆ। ਇਹਦੇ ਉੱਤੇ ਗੱਡੀ ਦਾ ਮੂਹਰਲੇ ਪਾਸੇ ਦਾ ਨੰਬਰ ਵੀ ਆ ਲਿਖਿਆ ਵਾ, PB 10F ਵਗੈਰਾ।
ਗੱਡੀ ਨੂੰ ਜੀ ਅਜੇ ਖੇਪੜ ਸਨ ਆਫ ਸੀਤਾ ਰਾਮ, ਪਿੰਡ ਭਵਾਨੀਪੁਰ ਚਲਾ ਰਿਹਾ ਸੀ। ਇਹਦੇ ਨਾਲ ਚਾਰ ਬੰਦੇ ਹੋਰ ਆ, ਜਿਨ੍ਹਾਂ ਦੇ ਨਾਂ ਸੁਖਵਿੰਦਰ ਸਿੰਘ ਸਨ of Shingara Ram, Binder son of Gianchand, Kishan ਬੱਚਾ 12-13 ਸਾਲ ਦਾ, ਜਿਹਦੇ ਸੱਟ ਕੁਛ ਪਤਾ ਲੱਗਾ ਕਿ ਜ਼ਿਆਦਾ ਲੱਗ ਗਈ ਹੈ, ਸੀਰੀਅਸ ਹੋ ਗਿਆ ਵਾ। ਇਹਨੂੰ ਪਹਿਲਾਂ ਸਿਵਲ ਹਸਪਤਾਲ ਮਾਲਪੁਰ ਲਗਾਇਆ ਸਾਰੇ ਜਿਹੜੇ ਮੁੰਡਿਆਂ ਨੂੰ, ਉਹ ਤੋਂ ਬਾਅਦ ਇਹਨਾਂ ਨੂੰ ਹੁਸ਼ਿਆਰਪੁਰ ਕਿਸੇ ਨਿੱਜੀ ਹਸਪੀਟਲ ਲੈ ਗਏ ਆ। ਇਹ ਪਰਮਿੰਦਰ ਸਿੰਘ ਸਨ of ਰਾਜਕੁਮਾਰ, ਇਹ ਹਾਜੀਪੁਰ ਦਾ ਵਾ, ਨੇੜੇ ਜੇਜੋਂ ਦੇ ਵਾਸੀ। ਇਹ ਪੰਜ ਜਣੇ ਗੱਡੀ ਦੇ ਵਿੱਚ ਸਵਾਰ ਤੇ। ਪਤਾ ਇਹ ਵੀ ਲੱਗਾ ਕਿ ਬਿੰਦਰ ਸਨ ਆਫ ਗਿਆਨਚੰਦ ਬਾਹਰ ਨੂੰ ਜਾ ਰਿਹਾ ਸੀ ਤੇ ਉਹ ਵੀ ਅੰਮ੍ਰਿਤਸਰ ਏਅਰਪੋਰਟ ਤੋਂ ਛੱਡਣ ਜਾ ਰਿਹਾ ਸੀ, ਇੱਧਰ ਗੜ੍ਹਸ਼ੰਕਰ ਵੱਲੋਂ ਆ ਰਿਹਾ ਸੀ। ਇਹ ਟਿੱਪਰ ਵਾ, ਇਹ ਨਹੀਂ, ਕਿਉਂਕਿ ਹੁਣ ਰਾਤ ਦਾ ਸਮਾਂ ਸਾ, ਦੇਖਿਆ ਤਾਂ ਮੈਂ ਵੀ ਹੈ ਨਹੀਂ ਕਿ ਜਾਂ ਫਗਵਾੜੇ ਵੱਲੋਂ ਆਉਂਦਾ ਸੀ ਜਾਂ ਆਦਮਪੁਰ ਵੱਲੋਂ ਆਉਂਦਾ ਸੀ। ਇਹ ਜਿਹੜਾ ਨਹਿਰ ਵਾਲਾ ਚੌਕ ਆ, ਉੱਥੋਂ ਇਹਨੂੰ ਨਾਲ ਘੜੀਸਦਾ ਹੋਇਆ ਗੱਡੀ ਨੂੰ ਇੱਥੇ ਤੱਕ ਲੈ ਗਿਆ। ਤਕਰੀਬਨ 30 ਤੋਂ 40 ਫੁੱਟ ਇਹਨੂੰ ਘੜੀਸਦਾ ਨਾਲ ਲੈ ਆਇਆ ਤੇ ਮੁੰਡਿਆਂ ਦੇ ਕਾਫੀ ਸੱਟ ਵੱਜ ਗਈ ਆ। ਵਾਹਿਗੁਰੂ ਇਹਨਾਂ ਨੂੰ ਠੀਕ ਰੱਖੇ ਤੇ ਜਿੱਦਾਂ ਘਰਾਂ ਤੋਂ ਖੁਸ਼ੀ ਨਾਲ ਆਇਆ, ਵਾਹਿਗੁਰੂ ਇੱਦਾਂ ਇਹਨਾਂ ਨੂੰ ਘਰਾਂ ਨੂੰ ਆਪਣੇ ਖੁਸ਼ੀਆਂ ਭਰੇ ਮਾਹੌਲ ਦੇ ਵਿੱਚ ਭੇਜੇ, ਸਭ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।